ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਮੈਂ ਲਿਆਈ ਸੀ ਸਵੇਰੇ ਤੋੜ ਕੇ ਪਪੀਤੇ,
ਉਹ ਵੀ ਕੌਲਾ ਪਪੀਤੇ ਦਾ।
ਤੇ ਕੁਦਰਤ ਸਾਨੂੰ ਕਿੰਨਾ ਕੁਛ ਦੇ ਰਹੀ ਹੈ।
ਅਸੀਂ ਕੀ ਦੇ ਰਹੇ ਹਾਂ? ਆਪ ਵੀ ਦੱਸੋ।
ਅਸੀਂ ਕੁਦਰਤ ਅਸੀਂ ਕੁਦਰਤ ਨੂੰ ਦੇਖ ਵੀ ਮੈਂ ਤਾਂ ਜਿੰਨੇ ਜੋਗੀ ਹੈਗੀ ਆ, ਹੁਣ ਲੋਕਾਂ ਦਾ ਥੋੜੀ ਠੇਕਾ ਲਿਆ। ਦੁਨੀਆਦਾਰੀ ਤਾਂ ਹੁਣ ਹਰੇਕ ਬੰਦਾ ਆਪਣੇ ਦਿਮਾਗ ਨਾਲ ਚੱਲਦਾ, ਆਪਣੇ ਹਿਸਾਬ ਨਾਲ ਚੱਲਦਾ।
ਹੂੰ
ਤੁਸੀਂ ਤੇ ਮੈਂ ਤਾਂ ਕੁਦਰਤ ਨੂੰ ਪਿਆਰ ਕਰਦੇ ਆ ਨਾ। ਤੁਸੀਂ ਜਿੰਨਾ ਟਾਈਮ ਹੈ ਕੁਦਰਤ ਨੂੰ ਦਿੰਦੇ ਹੋ, ਮੈਂ ਜਿੰਨਾ ਟਾਈਮ ਹੈ ਕੁਦਰਤ ਨੂੰ ਦਿੰਦੀ ਆ। ਤੇ ਕੁਦਰਤ ਨੂੰ ਜਿੰਨਾ ਕੁ ਸਮਾਂ ਅਸੀਂ ਦੇਵਾਂਗੇ, ਕੁਦਰਤ ਸਾਨੂੰ ਦਸ ਗੁਣਾ ਸਮਾਂ ਦਿੰਦੀ ਆ।
ਉਦੋਂ ਵੱਧ।
ਠੀਕ ਹੈ ਜੀ। ਹੁਣ ਜਿਹੜਾ ਫਰੂਟ ਹੈ ਘਰ ਦਾ ਪਪੀਤਾ, ਫਿਰ ਮੈਂ ਸਵੇਰੇ ਪੇਪਰ 'ਚ ਲਪੇਟ ਕੇ ਫਰਿੱਜ 'ਚ ਲਾਤਾ ਸੀ, ਹੁਣ ਚੀਰ ਕੇ ਲਿਆਈ ਆ। ਥੋੜ੍ਹਾ ਜਿਹਾ ਵਿਹਲੇ ਸੀਗੇ, ਉਹਨਾਂ ਨਾਲੇ ਗੱਲਾਂ ਬਾਤਾਂ ਕਰ ਲੈਂਦੇ ਆ।
ਨਾਲੇ ਐਂ ਦੱਸਿਓ ਮੈਨੂੰ, ਮੁੱਲ ਖਾ ਮੁੱਲ ਲੈ ਕੇ ਕਿੰਨੇ ਕੁ ਪਪੀਤੇ ਖਾਂਦੇ ਹੋ ਤੁਸੀਂ? ਲਾ ਲਿਆ ਕਰੋ ਘਰ ਦੋ ਬੂਟੇ।
ਮੁੱਲ ਤਾਂ ਵੀਰੇ ਲਿਆ ਕੇ ਨਹੀਂ ਦਿੰਦੇ ਭੈਣਾਂ।
ਜੇ ਆਊਗਾ ਵੀ ਸੀਜ਼ਨਲੀ ਆਊਗਾ, ਉਹ ਤਾਂ ਲੰਦਾ ਹੀ ਨਹੀਂ।
ਨਾ ਨਾ,
ਉਹ ਵੀ ਜਦ ਨਾ ਉਹ ਟੈਂਪੂ ਲੱਦਿਆ ਖੜਾ ਹੁੰਦਾ, ਜਦ ਕਹਿੰਦੇ ਹੁੰਦੇ ਸੌ ਦਾ ਪੰਜ ਕਿਲੋ, ਸੌ ਦਾ ਦਸ ਕਿਲੋ, ਫੇਰ ਆ ਪਾ ਦੇ ਦਸ ਕਿਲੋ।
ਸੌ ਦਸ ਕਿੱਲੋ ਨਹੀਂ,
ਉਹ ਇਹੋ ਜਿਹਾ ਹੁੰਦਾ, ਉਹ ਪੱਕਿਆ ਦੂਏ ਲੋਟ ਹੁੰਦਾ।
ਮੈਂ ਦੱਸਦੀ ਆ ਜੀ ਤੁਹਾਨੂੰ।
ਹਾਂ
ਹੁਣ ਤੁਸੀਂ ਤਾਂ ਆਪਣੇ ਭਾਈਚਾਰੇ ਦੀ ਕਰਨੀ ਆ, ਮੈਂ ਤਾਂ ਹੁਣ ਆਪਣੀਆਂ ਭੈਣਾਂ ਦੀ ਗੱਲ ਕਰਨੀ ਆ। ਮੈਂ ਭੈਣਾਂ ਨੂੰ ਪੁੱਛਦੀ ਆ ਵੀ ਤੁਸੀਂ ਵੀਰਿਆਂ ਨੂੰ ਕਿਹੋ ਵੀ ਐਂ ਕਰੋ ਬਈ ਸਾਨੂੰ ਨਾ ਦੂਏ ਤੀਏ ਦਿਨ ਇੱਕ ਦੋ ਪਪੀਤੇ ਲਿਆ ਦਿਆ ਕਰੋ ਦੂਏ ਤੀਏ ਦਿਨ, ਕਿਉਂਕਿ ਜਦ ਸਾਡੇ ਘਰ ਪਪੀਤੇ ਦਾ ਬੂਟਾ ਲੱਗਿਆ ਹੁੰਦਾ, ਕੋਈ ਵੀ ਫਰੂਟ ਲੱਗਿਆ ਹੁੰਦਾ, ਅਸੀਂ ਦੂਏ ਤੀਏ ਦਿਨ ਖਾ ਲੈਂਦੇ ਆ, ਹਨਾ।
ਹੂੰ ਬਿਲਕੁਲ।
ਕੋਈ ਵੀ ਫਰੂਟ ਹੈ, ਵੀਰਿਆਂ ਨੂੰ ਡਿਊਟੀ ਸੰਭਾਲ ਦਿਓ ਵੀ ਸਾਨੂੰ ਦੂਏ ਤੀਏ ਦਿਨ ਆਹ ਫਰੂਟ ਲਿਆ ਦਿਆ ਕਰੋ, ਕੋਈ ਵੀ ਤੁਹਾਡਾ ਫੇਵਰੇਟ ਫਰੂਟ ਹੈ। ਵੀਰੇ ਮੂਹਰੇ ਤੇ ਕੀ ਕਹਿਣਗੇ, ਬਹਿ ਜਾਓ ਟੇਕੇ ਮਾਰਿਆ ਮਗਜ, ਫਿਰ ਤਾਂ ਤੁਹਾਡੇ ਫਰੂਟ ਹੀ ਪੂਰੇ ਹੋਣਗੇ।
ਦੇਖੋ, ਆਪਾਂ ਜਦ ਆਫ ਸੀਜ਼ਨ ਖਾਂਦੇ ਇਹਨੂੰ, ਇਹ ਪੰਜਾਹ ਸੱਠ ਰੁਪਏ ਕਿਲੋ ਮਿਲਦਾ।
ਹੂੰ
ਇੱਕ ਸੱਠ ਰੁਪਏ ਦਾ ਬੂਟਾ ਹੈ ਬਸ, ਇੰਨਾ ਹੀ ਫਰਕ ਹੈ।
ਹਾਂ ਹੂੰ
ਇੱਕ ਸੱਠ ਰੁਪਏ ਦਾ ਬੂਟਾ ਇਹ, ਜੇ ਤੁਸੀਂ ਦੋ ਵੀ ਲਾ ਲਓ ਇੱਕ ਸੌ ਵੀਹ ਰੁਪਏ ਦੇ ਲੈ ਕੇ, ਚਲੋ ਆਪਣਾ ਆਪਣਾ ਰੇਟ ਆ ਬਈ। ਅਸੀਂ ਮਤਲਬ ਫੁੱਟ ਫੁੱਟ ਕਦੇ ਬੂਟੇ ਲਏ ਤੇ ਵੀ ਸੱਠ ਕੁ ਰੁਪਏ ਨੂੰ ਬੂਟਾ ਦੇ ਕੇ ਗਿਆ ਤਾ ਸਾਨੂੰ ਬੰਦਾ, ਮਿੱਤਰ ਪਿਆਰਾ ਹੀ ਆਪਣਾ। ਵੀ ਪਹਿਲਾਂ ਵਾਲੇ ਜਿਹੜੇ ਉਹ ਤਿੰਨ ਸਾਲ ਕੱਢ ਗਏ, ਲੱਗਿਆ ਹੋਇਆ ਫਲ ਉਹਨੂੰ ਐਤਕੀ ਵੀ, ਪਰ ਅਸੀਂ ਕਿਹਾ ਵੀ ਨਹੀਂ ਵੀ ਇੱਕ ਅੱਧਾ ਸਾਲ ਇਹ ਫਲ ਹੋਰ ਦਊਗਾ। ਇਹ ਵੱਧ ਤੋਂ ਵੱਧ ਜਿਹੜੀ ਪਪੀਤੇ ਦੀ ਲਾਈਫ ਆ ਚਾਰ ਪੰਜ ਕੁ ਸਾਲ ਇਹ ਫਲ ਦਿੰਦਾ ਇਹ।
ਹੂੰ
ਪਹਿਲਾਂ ਹੀ ਲਾਤੇ ਪੰਜ ਹੋਰ। ਆਪ ਤਾਂ ਖਾਂਦੇ ਹੀ ਆ, ਅਸੀਂ ਤਾਂ ਏਰੀਏ ਨੂੰ ਵੀ ਖਿਲਾਉਂਦੇ ਰੱਜਵੇਂ।
ਹੂੰ ਤੇ ਮੈਂ ਤਾਂ ਬਹੁਤ ਸੋਹਣੀਆਂ ਦੋ ਗੱਲਾਂ ਪੜ੍ਹਨ ਲੱਗੀ ਹੋਈ ਸੀ ਬੈਠੀ ਬੈਠੀ। ਦੇਖੋ ਕਿੰਨਾ ਸੋਹਣਾ ਲਿਖਿਆ, ਕਹਿੰਦੇ ਜਿੰਦਗੀ ਬਹੁਤ ਛੋਟੀ ਆ, ਇਸ ਨੂੰ ਲੋਕਾਂ ਤੇ ਰਿਸ਼ਤੇਦਾਰਾਂ ਨੂੰ ਖੁਸ਼ ਕਰਨ 'ਚ ਨਾ ਹੰਢਾਓ।
ਹੂੰ, ਬਿਲਕੁਲ ਕੋਈ ਝੂਠ ਨਹੀਂ।
ਆਪਾਂ ਆਪਣੇ ਆਲੇ ਦੁਆਲੇ ਨੂੰ ਖੁਸ਼ ਰੱਖਣ ਦੇ ਮਾਰੇ ਆਪਣੇ ਚੰਗੇ ਬਣਦੇ ਫਿਰੀ ਜਾਂਦੇ ਆ, ਹੈ ਨਾ।
ਹਾਂ,
ਕਹਿੰਦੇ ਵੀ ਕਿਸੇ ਨੇ ਤੁਹਾਨੂੰ ਸ਼ਾਬਾਸ਼ੀ ਨਹੀਂ ਦੇਣੀ ਹੈਗੀ, ਤੁਸੀਂ ਕਮ ਸੇ ਕਮ ਆਪਣੇ ਲਈ ਸਮਾਂ ਜ਼ਿਆਦਾ ਕੱਢਿਆ ਕਰੋ।
ਜ਼ਿੰਦਗੀ ਤੁਹਾਡੀ ਆਪਣੀ ਆ, ਫਿਰਦੇ ਹੋ ਲੋਕਾਂ ਲਈ ਕੁੱਤੇ ਭਗਾਈ ਕਰਦੇ
ਠੀਕ ਹੈ ਜੀ। ਮੈਂ ਵੀਡੀਓ 'ਚ ਤਕਰੀਬਨ ਤਕਰੀਬਨ ਮੈਂ ਕਹਿੰਦੀ ਹੁੰਦੀ ਆ ਵੀ ਆਪਣੇ ਪਰਿਵਾਰ 'ਚ ਮਸਤ ਰਿਹਾ ਕਰੋ, ਖੁਸ਼ ਰਿਹਾ ਕਰੋ। ਕਈ ਵਾਰ ਮੀਆਂ ਬੀਬੀ 'ਚ ਆਪਸ ਵਿੱਚ ਤੜਫੜ ਹੋਈ ਜਾਂਦੀ ਹੈ, ਹੋਰਨਾਂ ਨਾਲ ਬਥੇਰੇ ਖੁਸ਼ ਰਹਿਣਗੇ।
ਲੋਕਾਂ ਪ੍ਰਤੀ।
ਠੀਕ ਹੈ ਜੀ। ਵੀਰ ਬਾਹਰ ਬਥੇਰੇ ਖੁਸ਼ ਰਹਿਣਗੇ, ਭੈਣਾਂ ਕਿਸੇ ਹੋਰ ਨਾਲ ਬਥੇਰੀਆਂ ਖੁਸ਼ ਰਹਿਣਗੀਆਂ। ਰਿਸ਼ਤਿਆਂ ਨਾਲ ਕਹਿਣ ਦਾ ਮਤਲਬ ਆਪਣਿਆਂ ਨਾਲ ਵੀ ਆਪਸ ਵਿੱਚ ਅਣਬਣ ਚੱਲੀ ਜਾਂਦੀ ਆ।
ਆਪ ਸੱਚੀ ਜਗ੍ਹਾ ਰਾ ਕੇ ਜਦ ਸਿੰਘ ਫਸ ਜਾਂਦੇ।
ਹਾਂ, ਘਰ ਆ ਕੇ ਜਦੋਂ ਸਿੰਗ ਫਸ ਜਾਂਦੇ ਆ ਵੀ ਦੇਖ ਇਹ ਕੰਮ ਨਾ ਕਰਿਓ ਕਰੋ। ਜਿੰਨਾ ਸਮਾਂ ਬਤੀਤ ਕਰਨਾ ਖੁਸ਼ੀ ਖੁਸ਼ੀ ਆਪਸ ਵਿੱਚ ਖੁਸ਼ੀ ਖੁਸ਼ੀ ਸਮਾਂ ਬਤੀਤ ਕਰਿਆ ਕਰੋ,
ਆਪਣੇ ਪਰਿਵਾਰ ਨੂੰ ਖੁਸ਼ ਰੱਖਿਆ ਕਰੋ, ਆਪ ਖੁਸ਼ ਰਿਹਾ ਕਰੋ। ਗੱਲ ਤਾਂ ਸਭ ਤੋਂ ਬੜੀ ਇਹ ਆ।
ਆਪਣੇ ਬੱਚਿਆਂ 'ਚ ਖੁਸ਼ ਰਿਹਾ ਕਰੋ।
ਹਾਂ,
ਇੱਕ ਮੈਂ ਭੈਣਾਂ 'ਚ ਹੋਰ ਚੀਜ਼ ਬਹੁਤ ਦੇਖੀ ਆ, ਗੁੱਸਾ ਨਾ ਕਰਿਓ ਮੇਰੀ ਗੱਲ ਦਾ। ਕੁਛ ਗੱਲਾਂ ਹੁੰਦੀਆਂ ਜਿਹੜੀਆਂ ਅਸੀਂ ਤੁਰੇ ਜਾਂਦੇ ਕੈਚ ਕਰ ਜਾਂਦੇ ਹਾਂ। ਜਿਹੜਾ ਅੱਜ ਦਾ ਸਮਾਂ ਜਿਹੜਾ ਹੈਗਾ ਤੀ ਆਪਣੇ ਬਚਪਨ ਵਾਲਾ ਸਮਾਂ, ਉਹ ਸਮਾਂ ਬਹੁਤ ਜ਼ਿਆਦਾ ਵਧੀਆ ਸਮਾਂ ਸੀਗਾ, ਕਿਉਂਕਿ ਆਪਾਂ ਤੀਏ ਤੀਏ ਪਾਸੇ ਵੀ ਖੇਡਣ ਚਲੇ ਜਾਂਦੇ ਤੇ ਪਿੰਡ ਦੇ,
ਹੂੰ,
ਸਾਨੂੰ ਕੋਈ ਡਰ ਭੈ ਨਹੀਂ ਥਾ ਹੁੰਦਾ, ਕਿਉਂਕਿ ਸਮਾਂ ਬਹੁਤ ਵਧੀਆ ਤੀ। ਆਪਾਂ ਮੁੰਡੇ ਕੁੜੀਆਂ ਇਕੱਠੇ ਖੇਡਦੇ ਫਿਰੀ ਜਾਂਦੇ ਹੁੰਦੇ ਤੇ, ਹੈ ਨਾ ਬਈ। ਜਿਹੜਾ ਅੱਜ ਦਾ ਸਮਾਂ ਹੈ ਬੜਾ ਭਿਆਨਕ ਸਮਾਂ ਹੈ। ਧੀਆਂ ਭੈਣਾਂ ਨੂੰ ਅਸੀਂ ਬੀਹੀ 'ਚ ਖੇਡਣ ਤੋਂ ਵੀ ਕਤਰਾਉਂਦੇ ਹਾਂ ਵੀ ਬੱਚਾ ਉੱਥੇ ਵੀ ਖੇਡਣ ਨਾ ਜਾਵੇ, ਅੰਦਰੇ ਰਹੇ। ਤੁਸੀਂ ਨਾ ਬੱਚਾ ਜਾਂ ਤੁਹਾਡੇ ਆਲੇ ਦੁਆਲੇ ਭਾਵੇਂ ਗਾਹ ਪਾਉਂਦਾ ਹੈ, ਭਾਵੇਂ ਖੇਡਦੇ ਆ, ਭਾਵੇਂ ਉੱਚੀ ਉੱਚੀ ਰੌਲਾ ਪਾਉਂਦੇ ਆ, ਕੁਛ ਵੀ ਹੈ, ਮੌਜ ਮਸਤੀ ਕਰਦੇ ਆ ਘਰ 'ਚ, ਉਹਨਾਂ ਨੂੰ ਤੋਏ ਫਿੱਟ ਨਾ ਕਰਿਆ ਕਰੋ, ਕਾਣਤਿਆਂ ਨਾ ਕਰੋ।
ਕਾਣ ਧਿਆਨ ਕਰੋ ਉਹਨਾਂ ਤੇ। ਆਪਾਂ ਨੇ ਬਹੁਤ ਕੁਛ ਕਰਿਆ,
ਠੀਕ ਹੈ। ਅਸੀਂ ਜਦ ਬੱਚਿਆਂ ਤੋਂ ਘਰ ਕਾਣਤਦੇ ਹਾਂ, ਫਿਰ ਬੱਚੇ ਬਾਹਰ ਨੂੰ ਭੱਜਦੇ ਆ।
ਜਦ ਬਾਹਰ ਫੇਰ ਬਾਹਰ ਨੂੰ ਨਿਕਲਦੇ ਆ ਉਹ।
ਜਦ ਬੱਚੇ ਬਾਹਰ ਨਿਕਲ ਗਏ, ਫਿਰ ਉਹਨਾਂ ਨੂੰ ਦੁਨੀਆਂਦਾਰੀ ਸਾਂਭਦੀ ਆ। ਅੱਜ ਦਾ ਜਿਹੜਾ ਸਮਾਂ, ਬੱਚਿਆਂ ਨੂੰ ਆਪਣੇ ਹੀ ਆਲੇ ਦੁਆਲੇ ਰੱਖਿਆ ਕਰੋ। ਕੋਈ ਨਹੀਂ, ਸਿੱਖਣ ਨੂੰ ਬਥੇਰਾ ਕੁਛ ਮਿਲਦਾ ਇਹਨਾਂ ਨੂੰ। ਬਾਹਰ ਸਕੂਲਾਂ 'ਚ ਜਾਂਦੇ ਆ, ਫਿਰ ਵੱਡੇ ਹੋ ਕੇ ਕਾਲਜਾਂ 'ਚ ਜਾਂਦੇ ਆ। ਮੈਂ ਤੁਹਾਨੂੰ ਦੱਸਦੀ ਆ ਵੀ ਜਿੱਥੇ ਥਾਈਂ ਮੈਂ ਰਿਜ਼ਲਟ ਦੇਖੇ ਆ। ਇੱਕ ਨੇ ਮੇਰੀ ਭੈਣ ਨਾਲ ਕਿਸੇ ਨਾਲ ਗੱਲ ਹੋਈ, ਮੇਰੇ ਤੋਂ ਥੋੜ੍ਹੀ ਜਿਹੀ ਏਜ 'ਚ ਬੜੀ ਹੈ ਭੈਣ। ਮੈਂ ਉੱਦਾਂ ਹੀ ਉਹਨਾਂ ਦੇ ਬੇਟੇ ਬਾਰੇ ਗੱਲ ਕਰਨ ਲੱਗ ਗਈ। ਮੈਂ ਕਿਹਾ ਭੈਣੇ ਵੀ ਬਹੁਤ ਲਾਇਕ ਹੈ ਬੇਟਾ ਤੁਹਾਡਾ, ਬਹੁਤ ਸਮਝਦਾਰ ਹੈ, ਸੂਝਵਾਨ ਹੈ ਅਤੇ ਇੰਟੈਲੀਜੈਂਟ ਹੈ ਪੜ੍ਹਾਈ 'ਚ। ਹੁਣ ਤਾਂ ਐਵੇਂ ਕਹੀਏ ਮਹਾਰਾਜ ਦੀ ਫੁੱਲ ਕਿਰਪਾ ਉਸ ਬੱਚੇ 'ਤੇ, ਬਾਹਰਲੀ ਕੰਟਰੀ ਗਿਆ ਹੋਇਆ, ਚੰਗੀ ਜੋਬ 'ਤੇ ਲੱਗਿਆ ਹੋਇਆ ਬਾਹਰ ਵੀ, ਬਹੁਤ ਕਾਰੋਬਾਰ ਵਧੀਆ ਸੈੱਟ ਕਰ ਲਿਆ ਮੁੰਡੇ ਨੇ ਬਾਹਰ ਜਾ ਕੇ।
ਬਹੁਤ ਵਧੀਆ ਕਾਰੋਬਾਰ ਫਿੱਟ ਕੀਤਾ ਹੋਇਆ ਬੰਦੇ ਨੇ ਆਪਣਾ,
ਮੈਨੂੰ ਭੈਣ ਨੇ ਦੱਸਿਆ, ਕਹਿੰਦੀ ਕੁਲਵਿੰਦਰੇ, ਕਹਿੰਦੀ ਜਦੋਂ ਇਹਦੇ ਹਾਣ ਦੇ ਜਵਾਕ ਕਹਿੰਦੀ ਗਰਾਊਂਡ 'ਚ ਖੇਡਦੇ ਹੁੰਦੇ ਤੇ ਨਾ, ਕਹਿੰਦੀ ਕਿਤੇ ਕਿਤੇ ਇਹਨੇ ਚਲੇ ਜਾਣਾ, ਕਹਿੰਦੀ ਮੁੰਡਿਆਂ ਨੇ ਨਾਲਦਿਆਂ ਨੇ ਕਹਿਣਾ, ਓਏ ਤੂੰ ਸਾਰੀ ਉਹ ਦਿਹਾੜੀ ਆਪਣੀ ਮਾਂ ਦੇ ਗੋਡੇ ਕੋਲ ਬੈਠਾ ਰਹਿਣਾ, ਕਦੇ ਤਾਂ ਬਾਹਰ ਆ ਜਿਆ ਕਰ, ਕਦੇ ਤਾਂ ਸਾਡੇ 'ਚ ਖੇਡ ਲਿਆ ਕਰ। ਕਹਿੰਦੀ ਜਾਣੀ ਬੇਟੇ ਨੇ ਮੇਰੇ ਨੇ ਚੌਵੀ ਘੰਟੇ ਕਹਿੰਦੀ ਸਾਡੇ ਹੀ ਦੋਹਾਂ ਦੇ ਆਲੇ ਦੁਆਲੇ ਰਹਿਣਾ, ਘਰ ਆਪਣੀ ਪੜ੍ਹਾਈ ਕਰਦਾ ਰਹਿਣਾ, ਕੁਛ ਸਮਾਂ ਕਹਿੰਦੀ ਸਾਡੇ ਨਾਲ ਬਿਤਾ ਲੈਣਾ, ਉਹਨਾਂ ਦਾ ਖੇਤਾਂ 'ਚ ਘਰ ਤੀਗਾ, ਕੁਛ ਕਹਿੰਦੀ ਸਮਾਂ ਉਹਨੇ ਜੇ ਅਸੀਂ ਕੋਈ ਕੰਮਕਾਰ ਕਰਦੇ ਹਾਂ ਤਾਂ ਉੱਥੇ ਸਾਡੇ ਨਾਲ ਹੱਥ ਵਟਾ ਦੇਣਾ।
ਤਾਂ ਨਾਲ ਹੱਥ ਵਟਾ ਦੇਣਾ ਕੰਮ 'ਚ।
ਕਹਿੰਦੀ ਜਾਣੀ ਮੁੰਡੇ ਨੂੰ ਬਾਹਰ ਦਾ ਚਸਕਾ ਬਹੁਤ ਘੱਟ। ਕਹਿੰਦੀ ਮੈਂ ਮੁੰਡਿਆਂ ਨੇ ਬੜੀਆਂ ਟੀਚਰਾਂ ਕਰਨੀਆਂ, ਕਹਿੰਦੀ ਘਰ ਜਾ ਕੇ ਇਹਨੇ ਕਹਿਣਾ ਮੰਮਾ ਮੈਨੂੰ ਬੱਚੇ ਵੀ ਮੁੰਡੇ ਮੈਨੂੰ ਬਾਹਰ ਮਜ਼ਾਕ ਕਰਦੇ ਆ, ਤੂੰ ਆਪਣੀ ਮਾਂ ਦੇ ਗੋਡੇ ਕੋਲ ਬੈਠਾ ਰਹਿਣਾ, ਤੂੰ ਬਾਹਰ ਨਹੀਂ ਨਿਕਲਦਾ, ਅਸੀਂ ਦੇਖ ਲੈ ਕਿਵੇਂ ਖੇਡਦੇ ਆ, ਜੇ ਆ ਵੋ ਆ। ਇੱਕ ਤਾਂ ਮਜ਼ਾਕ ਹੋ ਜਾਂਦਾ, ਇੱਕ ਚੱਕ ਥੱਲ ਜਿਹੀ ਹੋ ਜਾਂਦੀ ਹੈ। ਕਈ ਵਾਰ ਜਿਹੜਾ ਬੱਚਾ ਹੁੰਦਾ ਕੰਨਾਂ ਦਾ ਕੱਚਾ, ਉਹ ਇਸ ਗੱਲ ਨੂੰ ਦਿਮਾਗ 'ਤੇ ਲੈ ਜਾਂਦਾ। ਜਿਹੜਾ ਹੁੰਦਾ ਬੱਚਾ ਸੂਝਵਾਨ, ਉਹ ਨਹੀਂ ਇਹਨਾਂ ਗੱਲਾਂ ਦਾ ਅਸਰ ਕਰਦਾ, ਕਿਉਂਕਿ ਉਹਨਾਂ ਦਾ ਧਿਆਨ ਪੜ੍ਹਾਈ 'ਚ ਹੁੰਦਾ। ਤਾਂ ਕਹਿੰਦੀ ਫਿਰ ਮੈਂ ਆਪਣੇ ਬੱਚੇ ਨੂੰ ਸਮਝਾਇਆ, ਕਹਿੰਦੀ ਮੈਂ ਕਿਹਾ ਪੁੱਤਰ ਜਿਹੜਾ ਆਹ ਸਮਾਂ ਤੇਰੇ ਕੋਲ ਅੱਜ ਦਾ, ਇਹ ਤੇਰਾ ਬੜਾ ਕੀਮਤੀ ਸਮਾਂ ਹੈ, ਇਹਨੂੰ ਖੇਡ ਕੇ ਲੰਘਾ ਲੈ, ਇਹਨੂੰ ਗਰਾਊਂਡਾਂ 'ਚ ਲੰਘਾ ਲੈ, ਠੀਕ ਹੈ, ਇਹਨੂੰ ਲੋਕਾਂ ਦੀਆਂ ਗੱਲਾਂ ਸੁਣਨ 'ਚ ਲੰਘਾ ਲੈ, ਉਹ ਤੇਰੀ ਮਰਜ਼ੀ ਹੈ, ਅਸੀਂ ਤੈਨੂੰ ਕੁਛ ਨਹੀਂ ਕਹਿੰਦੇ।
ਅੱਜ ਦਾ
ਤੂੰ ਇਹ ਨਾ ਕਹੀਂ ਵੀ ਮੈਨੂੰ ਅੰਦਰ ਬੰਨ੍ਹ ਕੇ ਰੱਖਿਆ ਹੋਇਆ, ਅਸੀਂ ਤੈਨੂੰ ਕਦੇ ਨਹੀਂ ਕੋਈ ਪ੍ਰੈਸ਼ਰ ਪਾਇਆ ਹੈਗਾ ਵੀ ਤੂੰ ਐਂ ਕਰ ਐਂ ਕਰ। ਬਈ ਇੱਕ ਦਿਨ ਜਿਹੜੇ ਹੁਣ ਤੈਨੂੰ ਟਿੱਚਰਾਂ ਕਰਦੇ ਨੇ, ਉਹ ਇੱਕ ਦਿਨ ਤੈਨੂੰ ਮੰਨਣਗੇ ਵੀ ਹਾਂ ਤੂੰ ਕੀਮਤੀ ਸਮਾਂ ਸਾਂਭਿਆ। ਵਾਕਿਆ ਜੀ ਉਹੀ ਕੰਮ ਹੋਇਆ, ਉਹੀ ਕੰਮ ਹੋਇਆ। ਉਹ ਬੱਚਾ ਅੱਜ ਹੋਣਾ ਮੈਂ ਕਹਿੰਦੀ ਹਾਂ ਕਿੰਨਾ ਕੁ ਹੋਣਾ, ਬੱਤੀ ਤੇਤੀ ਕੁ ਸਾਲ ਦੀ ਉਮਰ ਹੋਣੀ, ਪੈਂਤੀ ਕੁ ਸਾਲ ਦੀ ਏਜ ਹੋਊ, ਹੈ ਨਾ, ਚੌਂਤੀ ਪੈਂਤੀ ਸਾਲ ਦੀ ਏਜ ਹੋਊ।
ਬੱਤੀ ਤੇਤੀ ਪੈਂਤੀ ਹੋਊ ਵੱਧ ਤੋਂ ਵੱਧ, ਹਾਂ ਪੈਂਤੀ, ਹਾਂ ਚੌਂਤੀ ਪੈਂਤੀ ਕੁ ਸਾਲ। ਹਾਂ ਹੂੰ
ਚੰਗੇ ਮੁਕਾਮ 'ਤੇ ਆ ਉਹ ਬਾਹਰਲੀ ਕੰਟਰੀ 'ਚ, ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਉਹ ਉੱਦਾਂ ਕੰਮ ਕਰਦਾ ਕਿਸੇ ਦੇ ਹੇਠ, ਉਹਨੇ ਬਾਹਰ ਜਾ ਕੇ ਵੀ ਚੰਗੀ ਪੜ੍ਹਾਈ ਕੀਤੀ, ਇੱਥੋਂ ਵੀ ਚੰਗੀਆਂ ਡਿਗਰੀਆਂ ਡਿਪਲੋਮੇ ਕਰਕੇ ਗਿਆ। ਬਈ
ਆਪਣਾ ਬਿਜ਼ਨਸ ਸੈੱਟ ਕੀਤਾ ਬੰਦੇ।
ਆਪਣਾ ਬਿਜ਼ਨਸ ਸੈੱਟ ਕੀਤਾ ਹੈ। ਕਿਉਂਕਿ ਜਿਹੜਾ ਸਮਾਂ, ਮੈਂ ਹੋਰ ਵੀ ਜਿਹੜੇ ਸੂਝਵਾਨ ਬੱਚੇ ਆ, ਕਈ ਬੱਚਿਆਂ ਦੇ ਮੂੰਹੋਂ ਇਹ ਗੱਲ ਸੁਣੀ ਹੈ, ਕਹਿੰਦੇ ਵੀ ਜਿਹੜਾ ਸਮਾਂ ਸਾਡਾ ਸੈਟਲ ਹੋਣ ਦਾ ਹੁੰਦਾ ਨਾ, ਕਈ ਵਾਰ ਉਹ ਸਮਾਂ ਅਸੀਂ ਘੁੰਮ ਫਿਰ ਕੇ ਹਾਸੇ ਠੱਠਿਆਂ 'ਚ, ਲੋਕਾਂ ਦੀਆਂ ਗੱਲਾਂ ਸੁਣਨ 'ਚ, ਲੋਕਾਂ ਲਈ ਸਮਾਂ ਬਤੀਤ ਕਰਨ 'ਚ ਕੱਢ ਦਿੰਦੇ ਹਾਂ, ਫਿਰ ਸਾਡੇ ਹੱਥ ਪੱਲੇ ਕੁਛ ਨਹੀਂ ਰਹਿੰਦਾ। ਸੋਈ ਗੱਲਾਂ ਮੈਂ ਬੱਚਿਆਂ ਨੂੰ ਕਹਿੰਦੀ ਆ ਵੀ ਪੁੱਤਰ ਜੀ, ਜਿਹੜਾ ਸਮਾਂ ਤੁਹਾਡੇ ਕੋਲੇ ਕੀਮਤੀ ਆ ਸੈਟਲ ਹੋਣ ਦਾ, ਇਹ ਸਮਾਂ ਹੱਥੋਂ ਨਾ ਕੱਢਿਆ ਕਰੋ। ਤੁਹਾਨੂੰ ਕੋਈ ਜਿੰਨੇ ਮਰਜ਼ੀ ਤਾਨੇ ਚੋਬੇ ਮਾਰੇ।
ਅਠਾਰਾਂ ਤੋਂ ਪੱਚੀ ਕੁ ਸਾਲ ਵਾਲੀ ਉਮਰ ਲਗਭਗ, ਜਦ ਤੁਸੀਂ ਪਲੱਸ ਟੂ ਕਰ ਲੈਂਦੇ ਹੋ ਜਾਂ ਪਲੱਸ ਟੂ 'ਚ ਹੁੰਦੇ ਹੋ, ਅਸਲ ਲਾਈਫ ਤਾਂ ਤੁਹਾਡੀ ਦਸਵੀਂ ਤੋਂ ਬਾਅਦ ਹੀ ਸਟਾਰਟ ਹੁੰਦੀ ਆ।
ਹਾਂ ਹਾਂ, ਇਹ ਗੱਲ ਹੋ ਗਈ ਬੱਚਿਆਂ ਦੀ। ਮੈਂ ਸੋਈ ਗੱਲਾਂ ਮਾਂ-ਬਾਪ ਨੂੰ ਕਹਿੰਦੀ ਆ ਵੀ ਘਰ ਦੇ ਕੰਮ ਕਰੋ ਜੀ, ਸਦਕੇ ਕਰੋ, ਕਰਨੇ ਵੀ ਚਾਹੀਦੇ ਆ, ਠੀਕ ਹੈ ਜੀ। ਪਰ ਜਿਹੜਾ ਤੁਹਾਡੇ ਕੋਲ ਐਕਸਟਰਾ ਸਮਾਂ ਹੈ, ਵਾਧੂ ਸਮਾਂ ਹੈ ਤੁਹਾਡੇ ਕੋਲ, ਮੈਂ ਮਾਂ-ਬਾਪਾਂ ਦੀ ਗੱਲ ਕਰਦੀ ਹਾਂ, ਉਹ ਸਮਾਂ ਜ਼ਿਆਦਾਤਰ ਤੁਸੀਂ ਆਪਣੇ ਪਰਿਵਾਰ 'ਚ ਔਰ ਆਪਸ ਵਿੱਚ ਬੈਠ ਕੇ ਹੱਸ ਖੇਡ ਕੇ ਇਹ ਸਮਾਂ ਬਤੀਤ ਕਰਿਆ ਕਰੋ। ਜਦੋਂ ਖਾਣਾ ਵੀ ਕਿਸੇ ਤਰ੍ਹਾਂ ਦਾ ਵੀ, ਹੁਣ ਅਸੀਂ ਪਪੀਤਾ ਖਾਂਦੇ ਹਾਂ, ਅਸੀਂ ਬੈਠੇ ਹਾਂ ਇਕੱਠੇ, ਠੀਕ ਹੈ, ਸੌ ਬੰਦਾ ਦੁੱਖ ਸੁੱਖ ਦੀ ਗੱਲ ਕਰਦਾ ਹੈ, ਸੌ ਬੰਦਾ ਘਰ ਦੀ ਕਬੀਲਦਾਰੀ ਦੀ ਗੱਲ ਕਰਦਾ ਹੈ, ਠੀਕ ਹੈ ਜੀ। ਦੂਏ ਦਾ ਮੂੰਹ ਉੱਧਰ।
ਦਿਹਾੜੀ 'ਚ ਇੱਕ ਵਾਰ ਜ਼ਰੂਰ ਮਤਲਬ ਤੁਸੀਂ ਅੱਧਾ ਘੰਟਾ ਘੰਟਾ ਇਕੱਠੇ ਬੈਠਿਆ ਕਰੋ, ਤੁਹਾਡਾ ਕੋਈ ਨਾ ਕੋਈ ਮਤਲਬ ਮਸਲੇ ਦਾ ਹੱਲ ਨਿਕਲਦਾ, ਕੋਈ ਨਾ ਕੋਈ ਗੱਲ ਸਾਂਝੀ ਹੁੰਦੀ ਆ।
ਬਿਲਕੁਲ ਜੀ ਬਿਲਕੁਲ, ਬੈਠਿਆ ਕਰੋ। ਹਾਂ
ਹਾਂ ਚਲੋ ਠੀਕ ਹੈ, ਕੰਮ ਦੇ ਟਾਈਮ ਕੰਮ ਹੁੰਦਾ ਵੀ ਜ਼ਰੂਰੀ ਨਹੀਂ ਵੀ, ਪਰ ਤੁਸੀਂ ਦਿਹਾੜੀ 'ਚ ਇੱਕ ਵਾਰ ਜ਼ਰੂਰ ਇਕੱਠੇ ਹੋਇਆ ਕਰੋ।
ਹਾਂ, ਬਈ ਲੜਾਈ ਝਗੜਾ ਨਾ ਕਰਿਆ ਕਰੋ, ਠੀਕ ਹੈ, ਕੋਈ ਗੱਲ ਨਹੀਂ, ਮਾੜੀ ਮੋਟੀ ਤੜਫੜ ਕੋਈ ਗੱਲ ਨਹੀਂ, ਚੱਲਦੀ ਰਹਿੰਦੀ ਆ, ਹਰ ਇੱਕ 'ਚ ਚੱਲਦੀ ਆ।
ਚੱਲਦੀ ਰਹਿੰਦੀ ਆ।
ਪਰ ਇਹੀ ਜਿਹਾ ਲੜਾਈ ਝਗੜਾ ਨਹੀਂ ਮੀਆਂ ਬੀਬੀ ਨੇ ਕਰਨਾ ਹੈਗਾ ਵੀ ਕਿਸੇ ਦਾ ਮੂੰਹ ਕਿੱਧਰੇ ਨੂੰ ਛੇ ਛੇ ਮਹੀਨੇ, ਕਿਸੇ ਦਾ ਕਿੱਧਰੇ ਨੂੰ।
ਹੂੰ
ਬਈ ਇੰਨੀ ਵੀ ਲੜਾਈ ਨਹੀਂ ਕਰਨੀ ਵੀ ਮਨਾਂ 'ਚ ਫਰਕ ਪੈ ਜਾਣ, ਇੱਕ ਦੂਏ ਨੂੰ ਅਸੀਂ ਦੇਖਣਾ ਪਸੰਦ ਨਾ ਕਰੀਏ, ਬਈ ਪਿਆਰ ਜਿਹੀ ਦੀ ਉਹ ਲੜਾਈ ਹੋਵੇ ਥੋੜ੍ਹੀ ਬਹੁਤੀ ਉਹ, ਠੀਕ ਹੈ ਜੀ। ਦੇਖੋ, ਮੈਂ ਤਾਂ ਹਮੇਸ਼ਾ ਇਹੀ ਗੱਲਾਂ ਕਰਦੀ ਹੁੰਦੀ ਹਾਂ, ਕਿਉਂਕਿ ਜੋ ਕੁਛ ਅਸੀਂ ਆਪਣੇ ਆਲੇ ਦੁਆਲੇ ਦੇਖਦੇ ਹਾਂ, ਸਾਨੂੰ ਦੁਨੀਆ ਬੜੀਆਂ ਚੱਕਾਂ ਥੱਲਾਂ ਕਰਦੀ ਹੈ, ਬਹੁਤ ਦੁਨੀਆ ਸਾਨੂੰ ਘਰਾਂ 'ਚ ਸਾਡੇ ਪਰਿਵਾਰਾਂ ਨੂੰ ਪਾੜਨਾ ਚਾਹੁੰਦੀ ਹੈ। ਲੋਕਾਂ ਤੋਂ ਸਾਡੀਆਂ ਖੁਸ਼ੀਆਂ ਬਰਦਾਸ਼ਤ ਨਹੀਂ ਹੁੰਦੀਆਂ। ਕੋਈ ਨਹੀਂ ਚਾਹੁੰਦਾ ਵੀ ਕਿਸੇ ਦਾ ਪਰਿਵਾਰ ਸੁਖੀ ਵਸੇ ਔਰ ਖੁਸ਼ੀ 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 ਵਸੇ, ਠੀਕ ਹੈ। ਕੋਈ ਮੀਆਂ ਬੀਬੀ ਦੀ ਮੀਆਂ ਬੀਬੀ ਦੇ ਹਾਸੇ ਠੱਠੇ ਨਹੀਂ ਝੱਲਦਾ, ਕੋਈ ਸੱਸ ਨੂੰਹ ਦੇ ਹਾਸੇ ਠੱਠੇ ਨਹੀਂ ਝੱਲਦਾ, ਕੋਈ ਨਣਦ ਭਰਜਾਈ ਦੇ ਹਾਸੇ ਠੱਠੇ ਨਹੀਂ ਝੱਲਦਾ, ਕੋਈ ਭਾਈਆਂ ਭਾਈਆਂ 'ਚ ਨਹੀਂ ਪਿਆਰ ਝੱਲਦਾ। ਅੱਜ ਦੀ ਦੁਨੀਆ ਕਹਿੰਦੀ ਹੈ ਵੀ ਜੋ ਸਾਨੂੰ ਚੰਗਾ ਲੱਗਦਾ ਤੁਸੀਂ ਉਸ ਤਰੀਕੇ ਨਾਲ ਜੀਓ। ਅਸੀਂ ਦੁਨੀਆ ਦੇ ਤਰੀਕੇ ਨਾਲ ਨਹੀਂ ਜੀਣਾ, ਅਸੀਂ ਆਪਣੇ ਘਰ ਪਰਿਵਾਰ ਦੇ ਤਰੀਕੇ ਨਾਲ ਜੀਣਾ ਹੈ। ਮੇਰਾ ਤਕਰੀਬਨ ਤਕਰੀਬਨ ਤੀਹ ਚੌਥੀ ਵੀਡੀਓ 'ਚ ਇਹੀ ਕਹਿਣ ਹੁੰਦਾ ਵੀ ਭਾਈ ਰਲ ਕੇ ਰਹੋ, ਰਲ ਕੇ ਰਹੋ, ਠੀਕ ਹੈ ਜੀ।
ਹੋਰ ਸਰਦਾਰ ਜੀ ਵਿਚਾਰ ਦੱਸੋ।
ਜਦ ਕਦ ਕੰਮ ਹੁਣ ਤੁਹਾਡੇ ਘਰ ਨੇ ਆਉਣਾ, ਬਾਹਰ ਲੈਣ ਤਾਂ ਕਿਸੇ ਨੇ ਆਉਣਾ ਨਹੀਂ।
ਕਿਸੇ ਨੇ ਨਹੀਂ ਆਉਣਾ, ਕਿਸੇ ਨੇ ਨਹੀਂ ਆਉਣਾ।
ਕਿੰਨੇ ਹੀ ਕਿਸੇ ਦਾ ਭਲਾ ਕਰਕੇ ਦੇਖ ਲਓ ਤੁਸੀਂ, ਭਲਾ ਤੁਹਾਡਾ ਕਰਿਆ ਹੋਇਆ ਉਨਾ ਚਿਰ ਕੰਮ ਕਰਦਾ ਜਿੰਨੇ ਚਿਰ ਅਗਲੇ ਨੂੰ ਲੋੜ ਹੈ ਤੁਹਾਡੀ।
ਹਾਂ,
ਜਦੋਂ ਬੰਦਾ ਸਟੈਂਡ ਕਰ ਗਿਆ, ਆਪਣੇ ਸਟੈਂਡ ਤੋਂ ਉੱਪਰ ਉੱਠ ਖੜਿਆ, ਠੀਕ ਹੈ, ਫਿਰ ਉਹਨੂੰ ਤੁਸੀਂ ਬੇਵਕੂਫ ਲੱਗਣ ਲੱਗ ਜਾਂਦੇ ਹੋ।
ਨੀਵੇਂ ਲੱਗਣ ਲੱਗ ਜਾਣਾ। ਹਾਂ ਹਾਂ ਹਾਂ
ਨਹੀਂ ਮੈਂ ਨਹੀਂ ਬੇਵਕੂਫ ਲੱਗਣ ਲੱਗ ਜਾਂਦੇ ਵੀ ਇਹ ਬੇਅਕਲ ਬੰਦਾ ਹੈ, ਠੀਕ ਹੈ, ਫਿਰ ਉਹ ਅਕਲ ਵਾਲਾ ਹੋ ਜਾਂਦਾ।
ਹੂੰ
ਤੁਹਾਡਾ ਘਰ ਪਰਿਵਾਰ ਤੁਹਾਨੂੰ ਕਦੇ ਨਹੀਂ ਕਹੂਗਾ ਜੇ ਤੁਸੀਂ ਤਰੱਕੀ ਕਰੋਗੇ ਜਾਂ ਕੋਈ ਚੰਗਾ ਕੰਮ ਕਰੋਗੇ ਤੁਹਾਡੀ, ਕਿਉਂਕਿ ਤੁਹਾਡੇ ਘਰ ਪਰਿਵਾਰ ਦੀ ਤਰੱਕੀ ਹੋਣੀ ਹੈ ਉਹ 'ਚ।
ਮੈਂ ਬੱਚਿਆਂ ਨੂੰ ਕਹਿੰਦੀ ਆ ਬਈ ਸਭ ਤੋਂ ਬੜੀ ਦੋਸਤ ਕੁੜੀਆਂ ਦੀ ਮਾਂ ਹੁੰਦੀ ਹੈ, ਮੁੰਡਿਆਂ ਦਾ ਸਭ ਤੋਂ ਵੱਡਾ ਸੱਚਾ ਸੱਚਾ ਤੇ ਸੁੱਚਾ ਤੇ ਤੁਹਾਨੂੰ ਅੱਗੇ ਵੱਧਦੇ ਦੇਖਣ ਵਾਲਾ ਇੱਕ ਸਿਰਫ ਪਿਓ ਹੀ ਹੁੰਦਾ,
ਮਾਂ ਹੁੰਦੀ ਹੈ, ਦੋਸਤ ਦਾ ਪਿਓ ਹੁੰਦਾ। ਹੂੰ
ਪਿਓ ਹੀ ਹੁੰਦਾ। ਪਿਓ ਕਹਿੰਦਾ ਵੀ ਮੇਰਾ ਪੁੱਤ ਮੇਰੇ ਤੋਂ ਅੱਗੇ ਨਿਕਲੇ, ਨਹੀਂ ਤੁਹਾਨੂੰ ਕੋਈ ਨਹੀਂ ਚਾਹੁੰਦਾ ਵੀ ਤੁਸੀਂ ਕਿਸੇ ਤੋਂ ਅੱਗੇ ਨਿਕਲ ਜਾਓ।
ਸਭ ਤੁਹਾਡੀਆਂ ਲੱਤਾਂ ਖਿੱਚਣ ਵਾਲੇ ਹੋਣਗੇ।
ਠੀਕ ਹੈ ਜੀ। ਸੋ ਇਹ ਗੱਲਾਂ, ਆਪਣੇ ਮਾਂ-ਬਾਪਾਂ ਨੂੰ ਪਿਆਰ ਕਰਿਆ ਕਰੋ, ਮਾਂ-ਬਾਪ ਬੱਚਿਆਂ ਨੂੰ ਪਿਆਰ ਕਰਿਆ ਕਰੋ। ਦੇਖੋ ਗੱਲ ਨੂੰ ਮੇਰੀ ਨੂੰ ਹੋਰ ਪਾਸੇ ਨਾ ਲੈ ਜਿਓ ਵੀ ਹਾਂ ਹਰੇਕ ਮਾਂ-ਬਾਪ ਆਪਣੇ ਬੱਚੇ ਨੂੰ ਪਿਆਰ ਕਰਦਾ ਹੈ। ਪਿਆਰ ਕਈ ਤਰ੍ਹਾਂ ਦਾ ਹੈ, ਬੱਚੇ ਨੂੰ ਸਮਝਣਾ ਬੱਚਾ ਕੀ ਚਾਹੁੰਦਾ ਹੈ, ਠੀਕ ਹੈ, ਬਹੁਤ ਧਿਆਨ ਨਾਲ ਬੱਚੇ ਦੀ ਗੱਲ ਸੁਣਨੀ। ਬੱਚੇ ਸਾਡੇ ਘਰ ਕਿੰਨਾ ਹੀ ਆਲੇ ਦੁਆਲੇ ਸਾਡੇ ਹਾਸੇ ਠੱਠੇ ਘਸਮਾਨ ਕੁਛ ਵੀ ਕਰਦੇ, ਮੈਂ ਭੈਣਾਂ ਦੇਖੀਆਂ, ਉਹ ਜਾਓ ਬਾਹਰ ਬਾਹਰ ਖੇਡ ਲਓ, ਕਿੱਥੇ ਸਿਰ ਖਾਧਾ, ਜਾਂ ਭਾਜੋ ਬਾਹਰ ਖੇਡ ਲਓ, ਚਲੇ ਜਾਓ ਉਰੇ ਤੇ। ਮੈਂ ਭੈਣਾਂ ਬਹੁਤ ਦੇਖੀਆਂ ਇੱਦਾਂ ਦਾ ਸਲੂਕ ਕਰਦੀਆਂ ਜਵਾਕਾਂ ਨਾਲ। ਫਿਰ ਜਵਾਕ ਜਾਂ ਤਾਂ ਮੂੰਹ ਜਿਹਾ ਬਣਾ ਕੇ ਦੂਏ ਕਮਰੇ 'ਚ ਚਲੇ ਜਾਣਗੇ, ਜਾਂ ਫਿਰ ਫੋਨ 'ਤੇ ਲੱਗ ਜਾਣਗੇ, ਜਾਂ ਟੀ ਵੀ 'ਤੇ ਲੱਗ ਜਾਣਗੇ। ਉਹ ਫਿਰ ਜਿਹੜਾ ਉਹ ਮਾਹੌਲ ਹੁੰਦਾ ਵੀ ਹਾਂ ਪਰਿਵਾਰ ਦੇ ਆਲੇ ਦੁਆਲੇ ਬੱਚੇ ਨੇ ਗਾਹ ਪਾਉਣਾ, ਕੁਛ ਸਿੱਖਣਾ, ਜੇ ਵੋ, ਉਹ ਨਹੀਂ ਰਹਿੰਦਾ। ਫਿਰ ਬੱਚਾ ਇਕੱਲਾ ਜਿਹਾ ਹੋ ਕੇ ਬੈਠਣਾ ਪਸੰਦ ਕਰਨ ਲੱਗ ਜਾਂਦਾ ਵੀ ਉੱਥੇ ਤਾਂ ਬੁੜੀਆਂ ਨੇ ਘੂਰਨਾ ਹੀ ਆ।
ਹੂੰ
ਇਹ ਛੋਟੀਆਂ ਛੋਟੀਆਂ ਗੱਲਾਂ ਕੈਚ ਕਰਨੇ ਵਾਲੀਆਂ ਗੱਲਾਂ ਨੇ, ਇਹ ਬਹੁਤ ਧਿਆਨ 'ਚ ਰੱਖਣੇ ਵਾਲੀਆਂ ਗੱਲਾਂ ਨੇ। ਹੱਸਦੇ ਰਹੋ, ਵੱਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ ਜੀ।